ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਘੈਂਟ ਜਿਹੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਲਾਸਟ ਤੱਕ ਜ਼ਰੂਰ ਵੇਖਿਓ।
आइए देखते हैं।
ਲਾ ਕੇ ਸਾਲੇ ਫਿਲਟਰ ਆਪਣੇ ਆਪ ਨੂੰ ਕਰੀਨਾ ਸਮਝੀ ਜਾਂਦੀ ਆ। ਪੰਜਾਬ ਦੇ ਸਲੇਡੇ ਸਟਾਰ। ਇਹਨਾਂ ਨੂੰ ਸਾਲਾ ਬੁਲਾ ਕਿਹੜਾ ਲੈਂਦਾ ਪ੍ਰੋਗਰਾਮਾਂ ਤੇ? ਨਸ਼ੇ ਵਾਲੀ ਗੋਲੀ ਦੀ ਗੱਲ ਕਰ ਰਹੀ ਆ। ਅਖੀਰਲੀ ਬੋਰੀ ਚੱਕਣ ਤੋਂ ਬਾਅਦ ਚੂਹੀ ਨਿਕਲਦੀ ਆ।
ਓ ਸ਼ੇਰਾ ਉੱਠ ਜ਼ਰਾ ਤੇ ਫਿਰ ਉਹੀ ਜਲਵਾ।
ਕੁਛ ਖਿਲਾਓ ਇਹਨੂੰ, ਫੇਰ ਉੱਠੂਗਾ ਸ਼ੇਰ ਤੁਹਾਡਾ। ਐਦਾਂ ਲੱਗਦਾ ਜਿੱਦਾਂ ਕੁੱਤੇ ਨੂੰ ਕਰੰਟ ਲੱਗਾ ਹੁੰਦਾ।
ਦਿਖਾ ਆਪਣਾ।
ਸ਼ੇਰ ਘੱਟ ਖੱਚਰ ਜ਼ਿਆਦਾ ਲੱਗੀ ਜਾਂਦਾ। ਸ਼ੇਰ ਨਾ ਨਾ ਸ਼ੀਸ਼ੀ ਮੰਨੂ।
ਬੜੀ ਬੇਤਾਬ ਹੈ ਦੁਨੀਆ ਤੇਰੀ ਪਰਵਾਜ਼।
ਸਿੰਘਮ 4 poster leaked. ਮੇਰਾ ਸੋਟਾ ਕਿੱਥੇ ਆ? ਮੈਂ ਅੱਜ ਫੇਰਨਾ ਕਿਸੇ ਦੇ। ਕਿੱਥੇ ਸਵੇਰੇ ਸਵੇਰੇ ਮੱਥੇ ਲੱਗ ਗਈਆਂ। ਅੱਜ ਕੱਲ ਕਾਲੋ 20,000 ਮੰਗਦੀ ਆ ਸ਼ੂਟ ਦਾ। ਕਾਲਾ ਕੀੜਾ ਵੇਖ ਕਿਵੇਂ ਟੱਪਦਾ ਫਿਰਦਾ। ਜੈਡ ਬਲੈਕ ਅਗਰਬੱਤੀ ਦੇਖ ਮੱਛਰ ਦੀ। ਕਾਲੋ ਦੇ ਦੰਦ ਹੀ ਦਿਸਦੇ ਸਿਰਫ। ਕਾਲੀ ਬੱਕਰੀ ਦਾ ਮੇਮਣਾ।
ਤੂੰ ਟੱਲ ਦੇ।
ਵੇ ਤੂੰ ਮਰ ਪਰ ਜਾ, ਗੋ ਟੂ ਹੈਲ ਵੇ।
ਆਈਜ਼ ਕਰ
ਇਹ ਕਿਹੜਾ ਸਮੁੰਦਰੀ ਸਲੇਡਾ ਆ ਗਿਆ ਓਏ? ਹਮਲਾ ਅਚਾਨਕ ਸੇ ਹੁਆ।
ਲਈਏ ਦੋਵੇਂ ਫੋਰ ਸੋਹਣੀਏ, ਆਈਜ਼ ਕਰ ਲਈਏ ਦੋਵੇਂ ਫੋਰ।
ਮੈਂ ਲਾਈਕ this ਹੱਸ।
ਗੁੱਸਾ ਵੀ ਨਹੀਂ ਕਰ ਸਕਦੇ, ਮੇਰੀ ਤਾਂ ਪਹਿਲਾਂ ਹੀ ਦਵਾਈ ਚੱਲਦੀ ਆ। ਸਾਲਾ ਪਿੱਛੋਂ ਸੋਨਮ ਬਾਜਵਾ ਲੱਗਦਾ, ਅੱਗੋਂ ਸਰੂਪਨਖਾ।
ਸਾਰੀਆਂ ਦੇ ਚੰਨ ਕੋਲ ਹੁੰਦੇ, ਤੂੰ ਚੰਨਾ ਕਿਹੜੇ ਚੰਨ ਉੱਤੇ ਘਰ ਪਾ ਲਿਆ?
ਜ਼ਾਲਮਾ, ਤੂੰ ਤਾਂ ਤਰਾਹ ਹੀ ਕੱਢ ਦਿੱਤਾ ਸੀ। ਇਹ ਕਿਹੜੀ ਪ੍ਰਜਾਤੀ ਆ ਗਈ ਹੁਣ?
ਪਾ ਲਿਆ, ਪਾ ਲਿਆ। ਸੁਪਨੇ 'ਚ ਵੀ ਆ ਕੇ ਮਿਲਦਾ ਨੀ, ਹਾਏ ਅਸੀਂ ਸੁੱਤਿਆਂ ਨੇ।
ਚੱਲ ਪਰੇ ਹੋ ਕੁੜੀ ਗਢਾਵਾ। ਡਰੋ ਨਾ ਮੱਲੋ, ਮੋਡੀਫਾਈ ਕਰਵਾਇਆ ਵਾ। ਇਹ ਕਿਸ ਦਾ ਚੰਨ ਆ, ਪਤਾ ਕਿਸੇ ਨੂੰ?
ਸੋਹਣਿਆ ਜਿਹਾ ਮੈਂ ਤੈਨੂੰ ਨਜ਼ਰੋਂ ਬਚਾ ਦਿਆਂ।
ਫੋਨ ਵੀ ਨਹੀਂ ਤੋੜ ਸਕਦੇ, ਇੱਕ ਕਿਸ਼ਤ ਰਹਿ ਗਈ ਆ ਇਹਦੀ। ਲਾਰੈਂਸ ਬਿਸ਼ਨੋਈ ਭਾਈ, ਇਹਨੇ ਹਿਰਨ ਮਾਰਿਆ ਦੇਖਿਆ।
ਟਿੱਕਾ ਲਾ ਦਿਆਂ, ਮੈਨੂੰ ਵੀ ਦਵਾ ਦੇ ਗੇੜਾ, ਫਿਰਦਾ ਏ ਕੱਲਾ ਵੀ।
ਜੱਟਾ ਜ਼ਾਲਮਾ, ਮੇਰੇ ਕੁਝ ਮਾਰ ਦੇ। ਸਾਲਾ ਇਹਨੂੰ AI ਵੀ ਨਹੀਂ ਕਹਿ ਸਕਦੇ। ਬਾਈ, ਮੇਰੀ ਛਾਤੀ 'ਚ ਲੱਤਾਂ ਮਾਰ ਕੇ ਮੈਨੂੰ ਦੰਦਲ ਪਾ ਦੇ।
ਹਾਏ ਵੇ ਜੱਟਾ ਜ਼ਾਲਮਾ, ਨੈਣਾਂ ਦਾ ਦੁੱਖ ਤੋੜ ਦੇ।
ਦਿਲ ਨਾ ਛੱਡੋ ਯਾਰ, AI ਨਾਲ ਬਣਾਈ ਹੋਈ ਆ। AI ਕਹਿ ਕੇ ਮਨ ਨੂੰ ਤਸੱਲੀ ਨਾ ਦੇਵੋ, ਸੱਚੀ ਮੁੱਚੀ ਆ। ਗਰਮੀਆਂ ਤੇ ਛੱਤ 'ਚ ਪਾਣੀ ਰੱਖਣ ਦਾ ਨਤੀਜਾ। ਮੇਰੀ ਤਾਂ ਪਹਿਲਾਂ ਹੀ ਦਵਾਈ ਚੱਲਦੀ ਆ ਬਾਈ। ਮੈਂ ਤਾਂ ਲੱਗਦਾ ਡੀਪੂ ਵਾਲੀ ਕਣਕ ਖਾਣ ਆਇਆ ਵਾਂ। ਸਾਡੀ ਉਮਰ ਲੰਘ ਗਈ, ਹੁਣ ਆਪਾਂ ਪੈਨਸ਼ਨ ਦੇ ਫਾਰਮ ਭਰਨੇ ਚਾਲੂ ਕਰੀਏ। ਕੋਈ ਨਾ ਬਾਈ, ਹੁਣ ਦਵਾਈ ਫ੍ਰੀ ਲੈ ਜਾਇਆ ਕਰੀਂ। ਸਾਡੇ ਤੇ ਲੱਗਦਾ ਕੀਤਾ ਕਿਸੇ ਨੇ ਕੁਝ। ਮੈਂ ਤਾਂ ਚਾਹ ਬਣਾ ਕੇ ਲਿਆਇਆ ਸੀ, ਹੁਣ ਲੱਗਦਾ ਡੋਲਣੀ ਪਊ। ਆਹ ਜੂਆਂ ਵਾਲੀ ਵੇਖੋ, ਧੰਨ ਜਿਗਰਾ ਉਹਦਾ ਜਿਹਨੇ ਡੀਜੇ ਲਾਏ ਨੇ। ਤੰਗ ਹੋ ਕੇ ਪਿੰਡ ਵਾਲਿਆਂ ਨੇ ਰਿਪੋਰਟ ਹੀ ਕਰਨੇ ਲੱਗਦਾ। ਹਟਿਓ ਨਾ ਜਦੋਂ ਤੱਕ ਡੀਜੇ ਵਾਲਾ ਨਛੱਤਰ ਗਿੱਲ ਨਹੀਂ ਲਾਉਂਦਾ। ਰਿਸ਼ਤੇਦਾਰ ਵੀ ਸੋਚਦੇ ਹੋਣੇ ਇਹਨਾਂ ਨੂੰ ਸੱਦਣ ਲਈ ਗੱਡਾ ਥੁੜਿਆ ਸੀ, ਰਹਿਣ ਦਿੰਦੇ। ਮੈਂ ਤਾਂ ਕਹਿਣਾ ਭੈਣ ਦੇ ਯਾਰ ਸਪੀਕਰ ਡਿੱਗ ਜਾਵੇ ਇਹਨਾਂ ਤੇ।
ਸਾਨੂੰ ਸਿਹਤ ਨਾਲ ਪ੍ਰੀਤਾਂ, ਫਿੱਟ ਰੱਖੀਏ ਤਵੀਤਾਂ, ਗੇਮਾਂ ਸਾਰੀਆਂ ਦੇ ਜਾਣ।
ਜਦੋਂ ਮਰ ਗਈ ਉਦੋਂ ਛੱਡੇਗਾ। ਬਾਬਾ ਚਿੜੀ ਜਿਹੀ ਮਾਰ ਨਾ ਦਈਂ।
ਅੱਜ ਤੱਕ ਮਿੱਤਰਾਂ ਨੇ।
ਇੱਕ ਵਾਰ ਵਿੱਚ ਬੇਬੇ ਦਾ ਗਲਾ ਘੁੱਟ ਦੇ। ਇਹਨੇ ਬੁੱਢੀ ਮਾਰ ਦੇਣੀ ਆ ਕਿਸੇ ਦਿਨ।
ਅੱਜ ਤੱਕ ਮਿੱਤਰਾਂ ਨੇ।
ਬਾਪੂ ਰੇਲਵੇ ਸਟੇਸ਼ਨ ਤੇ ਕੁਲੀ ਲੱਗਾ ਲੱਗਦਾ। ਲੋਕਾਂ ਦੇ ਜਵਾਕ ਵਿਗੜਦੇ ਆ, ਇੱਥੇ ਬਾਪੂ ਹੀ ਵਿਗੜਿਆ ਪਿਆ ਵਾ।
ਤੈਨੂੰ ਛੱਡ ਕੇ, ਤੈਨੂੰ ਛੱਡ ਕੇ, ਤੈਨੂੰ ਛੱਡ
ਬਾਈ ਰੁਕ ਕੇ ਦੱਸ ਗੱਲ ਕੀ ਹੋਈ ਆ? ਨੱਚਣ ਇਹ ਡਿਆ, ਸ਼ਰਮ ਮੈਨੂੰ ਆਈ ਜਾਂਦੀ ਆ।
ਕੇ ਜੇ ਮੈਂ ਗੈਰ ਵੇਖਾਂ ਮਰ ਜਾਵਾਂ ਜੇ।
ਫਰਨੈਲ ਦੀ ਗੋਲੀ ਬਾਥਰੂਮ ਚੋਂ ਬਾਹਰ ਆ ਗਈ। ਕੋਈ ਮੋਬਾਈਲ ਭੰਨੋ ਇਹਦਾ।
ਜ਼ਮੀਨ ਰਾਂਝਣਾ ਤੇਰੀ ਮੰਗਣੀ।
ਕੋਈ ਇਹਦੇ ਕੈਮਰੇਮੈਨ ਨੂੰ ਟੱਕਰੋ। ਫੁੱਲਾਂ ਵਿੱਚੋਂ ਸੱਪ ਨਿਕਲ ਕੇ ਤੇਰੇ ਲੜ ਜੇ।
ਨੀ ਦੇਬੀ ਦਿਆਂ ਕਾਤਲਾਂ 'ਚ ਤੂੰ ਵੀ ਗਿਣੀ ਜਾਏਂਗੀ।
ਸ਼੍ਰੀਲੰਕਾ ਤੋਂ ਰਾਵਣ ਖੁੱਲ੍ਹ ਕੇ ਆ ਗਿਆ ਵੀਰੋ। ਕਿਸੇ ਪਿੰਡ ਵਿੱਚ ਨਾ ਜਾਈਂ, ਜਵਾਕ ਡਰ ਜਾਣਗੇ।
ਦੇਬੀ ਦਿਆਂ ਹੱਥਾਂ 'ਚ ਸ਼ਰਾਬ ਦੇਣ ਵਾਲੀ।
ਗੋਰੀਲਾ ਹੀ ਲੱਗਦਾ ਜਮਾਂ ਪਤੰਦਰ। 10 ਮਿੰਟ ਹੋ ਗਏ ਗੀਤ ਸੁਣੀ ਜਾਂਦਾ, ਚੰਦਰਾ ਹੁਣ ਦਿਖਿਆ। ਮੇਰੇ ਵੀਰ, ਬੈਠ ਕੇ ਗੱਲ ਕਰ ਲੈਨੇ ਆ।
ਨਾ ਵੇਲਾ
ਹੋਣਗੀਆਂ, ਹੁਣ ਨੀ ਜੱਜ ਜ਼ਮਾਨਤ ਦਿੰਦਾ।
कौन से बिहारी का लड़का है ये? ਓ ਭਾਈ, ਕੋਈ ਇਹਦਾ ਫੋਨ ਖੋਹ ਲੋ ਯਾਰ। ਮਸ਼ਹੂਰੀ ਨਾ ਨਾ ਆਈਟਮ। ਤੈਨੂੰ ਬੇਲ ਨਹੀਂ ਹੋਣੀ ਪੁੱਤ, ਸਿੱਧੀ ਕਬਜ਼ ਹੋਣੀ ਆ।
ਕਿ ਮੈਂ ਹੱਸਦਾ ਰਹਿਣਾ, ਕੋਈ ਕਿੱਦਾਂ ਪੜ੍ਹ ਦੂ ਚਿਹਰੇ ਤੋਂ ਮੇਰੇ ਅੰਦਰ ਕਿੰਨੇ ਦੁੱਖ ਵਾ। ਮੈਂ ਕਿਹਾ ਤੇਰੀਆਂ
ਵੀਰੇ, ਇੰਨਾ ਸੱਚ ਨਾ ਬੋਲਿਆ ਕਰ, ਤੈਨੂੰ ਜ਼ਾਲਮ ਸਰਕਾਰਾਂ ਨੇ ਮਰਵਾ ਦੇਣਾ। ਭੈਣ ਦਿਆ ਯਾਰਾ, ਤੇਰੀ ਵੀਡੀਓ ਭੇਜੀ ਸੀ, ਬਲੌਕ ਕਰ ਗਈ ਮੈਨੂੰ।
ਜਦ ਨਹੀਂ ਕੀਤਾ ਪਾਗਲ ਗੱਭਰੂ ਨੂੰ, ਤੇ ਮੈਂ ਤਾਂ ਵੀ ਲੋਕਾਂ ਸਾਹਮਣੇ ਹੱਸਣਾ ਹੀ ਪੈਂਦਾ ਜਾਨ।
ਇੰਨਾ ਸੱਚ ਨਾ ਬੋਲਿਆ ਕਰ, ਤੇਰਾ ਵਿਆਹ ਨਹੀਂ ਹੋਣਾ। ਜ਼ਾਲਮ ਲਿਖਾਰੀ, ਤੇਰੇ ਅੰਦਰ ਬਹੁਤ ਦੁੱਖ ਹੈ, ਸਾਨੂੰ ਤਾਂ ਪਤਾ ਹੀ।
ਪਾਗਲ ਕਰਤਾ ਇਸ਼ਕ ਤੇਰੇ ਦਿਆਂ
ਪਾਗਲ ਕਰਤਾ ਤੇਰੇ ਰੰਗ ਕਾਲੇ ਨੇ। ਫੋਨ ਤੋੜ ਸਾਲੇ ਦਾ।
ਨੇ, ਹੁਣ ਹੋਰ ਨੀ ਵਕਤ
ਵੀਰ, ਨਹਾ ਲਾ, ਤੈਨੂੰ ਗਰਮੀ ਨੇ ਪਾਗਲ ਕੀਤਾ ਵਾ। ਵੀਰ, ਮੱਛੀਆਂ ਫੜ ਕੇ ਲਿਆਇਆ, ਪਾਣੀ ਚ ਉਤਾਰ ਦੇ ਹੁਣ।
ਹੁਣ ਹੋਰ ਨੀ ਵਕਤ ਲੰਘਾਉਣਾ ਸੱਜਣਾ ਕੱਲਿਆਂ ਨੇ।
ਵੀਰੇ, ਤੂੰ ਕਿਹੜੇ ਕੰਮੀਂ ਪੈ ਗਿਆ? ਕਿਸੇ ਨਹਿਰ 'ਚ ਜਾ ਕੇ ਛਾਲ ਮਾਰ। ਬਾਈ ਮੈਨੂੰ ਦੁਰਗੇ ਰੰਗੀਲੇ ਵਰਗਾ ਲੱਗਦਾ ਵਾ, ਦੱਸਿਓ ਭਲਾ।
ਅਸੂਲ ਬੜੀ ਲੱਗੇ ਸਟਰੋਂਗ ਤੇਰੇ ਹੱਥ ਦੀ ਗ੍ਰਿਪ, ਤਾਈਓਂ ਸੋਹਣੀਏ ਨੀ ਬੈਗ ਵਿੱਚ ਰੱਖ
ਦਵਾਈ ਲੈਣ ਲਈ ਚੱਲੇ ਆ, ਕੋਈ ਨਾ ਪੈ ਜੂ ਫਰਕ। ਯਾਰ, ਵੀਡੀਓ ਤੂੰ ਬਣਾ ਰਿਹਾ, ਸ਼ਰਮ ਮੈਨੂੰ ਆ ਰਹੀ ਆ। ਇੰਨਾ ਟਾਈਮ ਪਾਉਣਾ ਨਾ, ਏਦਾਂ ਦੀਆਂ ਨਾਲ ਨਾਲ ਜਾਂਦੀਆਂ।
ਦੀਆਂ ਟੂਲ ਹੋ ਸੀ ਇੱਕ ਬੰਦੇ ਫਾਹ ਲੈਣ ਦੇ ਸ਼ੌਕੀਨ, ਦੂਜਾ ਕਿਸੇ ਤੋਂ ਵੀ ਬਿੱਲੋ
ਜਲਦੀ ਠੀਕ ਹੋ ਜੂ, ਡਾਕਟਰ ਕਹਿੰਦਾ। ਸਾਲੀ ਸ਼ਰਮ ਮੈਨੂੰ ਆ ਰਹੀ ਆ।
ਦੇ ਨੀ ਅਧੀਨ, ਹੱਸ ਕੇ ਤਾਂ ਭਾਵੇਂ ਕੋਈ ਜਾਨ ਕੱਢ ਲੈ, ਸਿੱਧਾ ਝਟਕਾ ਸਟਾਈਲ।
ਵੀਡੀਓ ਇਹ ਬਣਾ ਰਿਹਾ, ਸੰਗ ਵੇਖਣ ਵਾਲੇ ਨੂੰ ਆ ਰਹੀ ਆ। ਮੱਖੀਆਂ ਉਡਾਉਣ ਦਾ ਸਹੀ ਤਰੀਕਾ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਕਰਕੇ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much, guys.